ਮਾਰਨਿੰਗ ਚਾਰ ਸਵਾ ਚਾਰ ਕਿਸੇ ਦਾ ਰੈਂਡਮ ਕਾਲ ਆਇਆ ਕਿ ਅੱਗ ਲੱਗੀ ਹੈ। ਉਸ ਤੋਂ ਬਾਅਦ ਫਿਰ ਫਾਇਰ ਬ੍ਰਿਗੇਡ ਨੇ ਕਾਲ ਕੀਤਾ, ਸਾਰੀ ਟੀਮਾਂ ਆਈਆਂ ਅੱਗ ਬੁਝਾਉਣ। ਫਿਰ ਮੈਮ ਸ਼ਾਰਟ ਸਰਕਟ ਦਾ ਲੱਗ ਰਿਹਾ ਨੂੰ।
ਦੁਕਾਨ ਦੇ ਵਿੱਚ ਜੋ ਸਾਰਾ ਸਮਾਨ ਸੀਗਾ, ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਪਹੁੰਚੀਆਂ ਨੇ। ਅੰਮ੍ਰਿਤਸਰ ਦੇ ਰਿਆਲਟੋ ਚੌਂਕ ਦੇ ਵਿੱਚ ਅੱਜ ਤੜਕ ਸਵੇਰ ਇੱਕ ਪਲਾਈਵੁੱਡ ਦੀ ਦੁਕਾਨ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਅਸੀਂ ਇਸ ਵਕਤ ਮੌਜੂਦ ਹਾਂ ਰਿਆਲਟੋ ਚੌਂਕ ਦੀ ਉਸ ਦੁਕਾਨ ਦੇ ਬਾਹਰ ਤੇ ਦੇਖ ਸਕਦੇ ਹੋ ਕਿ ਸਵੇਰ ਦੀ ਇਸ ਦੁਕਾਨ ਨੂੰ ਅੱਗ ਲੱਗੀ ਹੈ ਔਰ ਹੱਲੇ ਤੱਕ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ, ਕਿਉਂਕਿ ਬਹੁਤ ਭਿਆਨਕ ਅੱਗ ਲੱਗੀ ਹੈ। ਔਰ ਦੇਖ ਸਕਦੇ ਹੋ ਕਿ ਦੁਕਾਨ ਦੇ ਵਿੱਚ ਜੋ ਵੀ ਸਾਰਾ ਸਮਾਨ ਸੀਗਾ, ਪਲਾਈਵੁੱਡ ਦੀ ਦੁਕਾਨ ਦੱਸੀ ਜਾ ਰਹੀ ਹੈ ਔਰ ਦੁਕਾਨ ਦੇ ਵਿੱਚ ਜੋ ਸਾਰਾ ਸਮਾਨ ਸੀਗਾ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਪਹੁੰਚੀਆਂ ਨੇ ਤੇ ਫਿਲਹਾਲ ਹੱਲੇ ਤੱਕ ਕਾਫੀ ਘੰਟੇ ਬੀਤ ਗਏ ਹਨ, ਲੇਕਿਨ ਹੱਲੇ ਤੱਕ ਵੀ ਇਸ ਦੁਕਾਨ ਤੇ ਜੋ ਅੱਗ ਲੱਗੀ ਹੈ ਉਸ ਨੂੰ ਕਾਬੂ ਨਹੀਂ ਪਾਇਆ ਗਿਆ ਔਰ ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਪਹੁੰਚ ਰਹੀਆਂ ਨੇ ਔਰ ਇਸ ਅੱਗ ਤੇ ਪ- ਕਾਬੂ ਪਾਉਣ ਲਈ ਪ੍ਰਯਾਸ ਕਰ ਯਤਨ ਕਰ ਰਹੀਆਂ ਨੇ। ਔਰ ਦੇਖ ਸਕਦੇ ਹੋ ਕਿ ਇਹ ਰਿਆਲਟੋ ਚੌਂਕ ਦੇ ਮੇਨ ਤੇ ਦੁਕਾਨ ਹੈ ਔਰ ਅੱਗ ਇੰਨੀ ਭਿਆਨਕ ਲੱਗੀ ਹੈ ਕਿ ਸਾਰਾ ਸਮਾਨ ਹੀ ਜਿਹੜਾ ਸੜ ਕੇ ਸੁਆਹ ਹੋ ਗਿਆ ਹੈ। ਅੱਗ ਲੱਗਣ ਦੇ ਕਾਰਨਾਂ ਦਾ ਵੀ ਪਤਾ ਕਰਾਂਗੇ ਇੱਥੋਂ ਦੇ ਮਾਲਕਾਂ ਦੇ ਨਾਲ ਗੱਲਬਾਤ ਕਰਕੇ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਸਵੇਰ ਦੇ ਤਿੰਨ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਤਿੰਨ ਵਜੇ ਦੇ ਕਰੀਬ ਇਸ ਦੁਕਾਨ ਨੂੰ ਕਿਸੇ ਕਾਰਨਾਂ ਕਰਕੇ ਅੱਗ ਲੱਗਦੀ ਹੈ, ਜਿਸ ਦੇ ਨਾਲ ਨਾਲ ਲੱਗਦੀਆਂ ਹੋਰ ਦੁਕਾਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਔਰ ਦੇਖ ਸਕਦੇ ਹੋ ਕਿ ਅੱਗ ਇੰਨੀ ਭਿਆਨਕ ਲੱਗੀ ਹੈ ਕਿ ਹਰ ਪਾਸੇ ਜਿਹੜਾ ਜੋ ਵੀ ਦੁਕਾਨ ਦੇ ਅੰਦਰ ਸਮਾਨ ਸੀਗਾ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਔਰ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਪਹੁੰਚੀਆਂ ਨੇ, ਪੁਲਿਸ ਅਧਿਕਾਰੀ ਵੀ ਇੱਥੋਂ ਦੇ ਮੌਜੂਦ ਨੇ, ਜਿਨ੍ਹਾਂ ਵੱਲੋਂ ਲਗਾਤਾਰ ਹਰ ਪਾਸੇ ਧਿਆਨ ਰੱਖਿਆ ਜਾ ਰਿਹਾ ਹੈ। ਗੱਲਬਾਤ ਕਰਾਂਗੇ। ਅ, ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜਾ ਹੈ ਪੁਲਿਸ ਦੇ ਵੱਲੋਂ ਵੀ ਇੱਥੇ ਯਤਨ ਕੀਤੇ ਜਾ ਰਹੇ ਨੇ ਤਾਂ ਕਿ ਟ੍ਰੈਫਿਕ ਜਿਹੜੀ ਉਹ ਵੀ ਸੁਚਾਰੂ ਢੰਗ ਨਾਲ ਚਲਾਈ ਜਾਵੇ, ਕਿਉਂਕਿ ਸਵੇਰ ਤੋਂ ਹੀ ਇੱਥੇ ਜੋ ਅੱਗ ਲੱਗੀ ਹੈ ਉਸ ਨੂੰ ਅ, ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਹੋਰ ਨਾਲ ਵਾਲੀਆਂ ਦੁਕਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਆਪਣੇ ਕਰਮਚਾਰੀਆਂ ਨਾਲ ਇੱਥੇ ਪਹੁੰਚੀਆਂ ਨੇ ਔਰ ਹਾਲੇ ਤੱਕ ਵੀ ਦੇਖ ਸਕਦੇ ਹੋ ਕਿ ਇਸ ਦੁਕਾਨ ਤੇ, ਪਲਾਈਵੁੱਡ ਦੀ ਦੁਕਾਨ ਦੱਸੀ ਜਾ ਰਹੀ ਹੈ ਤੇ ਜੋ ਇਸ ਦੁਕਾਨ ਤੇ ਅੱਗ ਲੱਗੀ ਹੈ, ਹਾਲੇ ਤੱਕ ਵੀ ਇਸ ਅੱਗ ਤੇ ਕਾਬੂ ਪਾਉਣ ਲਈ ਪ੍ਰਯਾਸ ਕੀਤੇ ਜਾ ਰਹੇ ਨੇ। ਤੜਕ ਸਵੇਰ ਤੋਂ ਹੀ ਗੱਲ ਕਰੀਏ ਤਾਂ ਤਿੰਨ ਵਜੇ ਦੇ ਟਾਈਮ ਤੋਂ ਹੀ ਇਸ ਅੱਗ ਅ, ਦੁਕਾਨ ਨੂੰ ਅੱਗ ਲੱਗੀ ਹੈ ਔਰ ਕਾਫੀ ਵੱਡੀ ਦੁਕਾਨ ਦੱਸੀ ਜਾ ਰਹੀ ਸੀ, ਪਲਾਈਵੁੱਡ ਦੀ ਦੁਕਾਨ ਹੈ। ਔਰ ਦੇਖ ਸਕਦੇ ਹੋ ਕਿ ਬਹੁਤ ਹੀ ਮੰਦਭਾਗੀ ਘਟਨਾ ਵੀ ਕਹਿ ਸਕਦੇ ਹਾਂ ਕਿ ਜਿਹੜੀ ਇਹ ਵਾਪਰੀ ਹੈ। ਔਰ ਗੱਲਬਾਤ ਕਰਾਂਗੇ ਇੱਥੋਂ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਤੇ ਇੱਥੋਂ ਦੇ ਮਾਲਕਾਂ ਦੇ ਨਾਲ ਵੀ ਕਿ ਆਖਿਰਕਾਰ ਕੀ ਕਾਰਨਾਂ ਕਰਕੇ ਇੱਥੇ ਅੱਗ ਲੱਗੀ ਹੈ। ਔਰ ਰਿਆਲਟੋ ਚੌਂਕ ਅੰਮ੍ਰਿਤਸਰ ਦੀ ਅੱਜ ਮੌਸਮ ਵੀ ਖਰਾਬ ਹੈ ਤੇ ਇਸ ਦੇ ਨਾਲ ਨਾਲ ਇਹ ਘਟਨਾ ਜਿਹੜੀ ਹੈ ਅੰਮ੍ਰਿਤਸਰ ਦੇ ਰਿਆਲਟੋ ਚੌਂਕ ਦੇ ਵਿੱਚ ਵਾਪਰੀ। ਜਿਨ੍ਹਾਂ ਨਾਲ ਦੁਕਾਨ ਤੇ ਜਿਨ੍ਹਾਂ ਦੀ ਅੱਗ ਲੱਗੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਵੇਂ ਇਹ ਘਟਨਾ ਵਾਪਰੀ, ਕਿਵੇਂ ਪਤਾ ਲੱਗਾ ਤੁਹਾਨੂੰ?
ਮੈਮ ਸ਼ਾਰਟ ਸਰਕਟ ਆਇਆ।
ਹਾਂਜੀ,
ਸ਼ਾਰਟ ਸਰਕਟ ਆਇਆ ਤੇ
ਕਿਵੇਂ ਪਤਾ ਲੱਗਾ ਕਿ ਇਸ ਅੱਗ ਲੱਗ ਗਈ ਹੈ ਔਰ ਕਿੰਨੇ ਵਜੇ ਦਾ ਸਮਾਂ ਸੀਗਾ?
ਮੈਮ, ਮਾਰਨਿੰਗ ਚਾਰ ਸਵਾ ਚਾਰ ਕਿਸੇ ਦਾ ਰੈਂਡਮ ਕਾਲ ਆਇਆ ਕਿ ਅੱਗ ਲੱਗੀ ਹੈ। ਉਸ ਤੋਂ ਬਾਅਦ ਫਿਰ ਫਾਇਰ ਬ੍ਰਿਗੇਡ ਨੇ ਕਾਲ ਕੀਤਾ, ਸਾਰੀ ਟੀਮਾਂ ਆਈਆਂ ਅੱਗ ਬੁਝਾਉਣ ਫਿਰ।
ਤੇ ਸਰ, ਕਾਰਨ ਕੀ?
ਮੈਮ, ਸ਼ਾਰਟ ਸਰਕਟ ਦਾ ਲੱਗ ਰਿਹਾ ਨੂੰ ਜੋ ਵੀ ਹੈਗਾ। ਜੀ ਜੀ ਮੈਮ।
ਸ਼ਾਰਟ ਸਰਕਟ ਦਾ। ਕਿੰਨਾ ਕੁ ਨੁਕਸਾਨ ਹੋ ਗਿਆ ਔਰ ਕੀ ਕੀ ਸਮਾਨ ਸੀਗਾ ਦੁਕਾਨ ਦੇ?
ਮੈਮ, ਸਮਾਨ ਤੇ ਪਲਾਈਵੁੱਡ ਮਾਈਕਾ ਸ਼ਾਪ ਹੈਗੀ ਜੇ, ਉਹੀ ਹੈਗਾ ਜੇ। ਬਾਕੀ ਇਸ ਨੁਕਸਾਨ ਦਾ ਹਾਲੇ ਕੁਝ ਐਸਟੀਮੇਟ ਹਾਲੇ ਨਹੀਂ ਹੈਗਾ ਜੇ।
ਤੇ ਹੈਲਪ ਕੀ ਕੀਤੀ ਗਈ ਹੈ ਫਾਇਰ ਬ੍ਰਿਗੇਡ ਵੱਲੋਂ ਪੂਰਾ?
ਹਾਂ ਮੈਮ, ਟਾਈਮ ਤੇ ਆ ਗਿਆ ਸੀ। ਹਾਂਜੀ ਹਾਂਜੀ ਮੈਮ, ਟਾਈਮ ਤੇ ਆ ਗਿਆ ਸੀ। ਬੜੀਆਂ ਗੱਡੀਆਂ ਆਈਆਂ, ਬਾਹਰੋਂ ਵੀ ਆਈਆਂ।
ਹਾਲੇ ਵੀ ਦੇਖ ਰਹੇ ਹਾਂ ਕਿ ਅੱਗ ਇੰਨੀ ਭਿਆਨਕ ਹੈ, ਹਾਲੇ ਤੱਕ ਵੀ ਉਹਨਾਂ ਨੂੰ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਜੀ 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 ਮੈਮ, ਦੋ ਤਿੰਨ ਮੈਮ, ਥੋੜਾ ਮੁਸ਼ਕਿਲ ਕਾਬੂ ਕੀਤਾ ਕਾਬੂ, ਪਰ ਹੁਣ ਹੋਪਫੁਲੀ ਹੋ ਗਈ ਹੈ।
ਜੀ, ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਵੱਲੋਂ ਜਿਨ੍ਹਾਂ ਦੀ ਦੁਕਾਨ ਤੇ ਅੱਗ ਲੱਗੀ, ਉਹਨਾਂ ਨੇ ਵੀ ਦੱਸਿਆ ਕਿ ਕਾਰਨ ਹਲੇ ਫਿਲਹਾਲ ਸ਼ਾਰਟ ਸਰਕਟ ਹੀ ਦੱਸਿਆ ਜਾ ਰਿਹਾ ਹੈ ਔਰ ਅੱਗ ਇੰਨੀ ਭਿਆਨਕ ਹੈ ਕਿ ਉਹਨਾਂ ਦੇ ਹਲੇ ਕੁਝ ਦੱਸਣ ਦੇ ਵੀ ਹਲੇ ਉਹਨਾਂ ਨੂੰ ਅ, ਜਿਹੜਾ ਹੈ ਉਹਨਾਂ ਦੀ ਹਾਲਤ ਨਹੀਂ ਹੈ, ਕਿਉਂਕਿ ਬਹੁਤ ਹੀ ਵੱਡਾ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ। ਤੇ ਦੇਖ ਸਕਦੇ ਹੋ ਕਿ ਲਗਾਤਾਰ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ ਔਰ ਕੰਮ ਕਰ ਰਹੀ ਹੈ। ਸ- ਦੱਸਦੇ ਕਿ ਸਵੇਰ ਦੇ ਤਿੰਨ ਵਜੇ ਤੋਂ ਹੀ ਜਦੋਂ ਇਸ ਅ, ਪਤਾ ਲੱਗਾ ਕਿ ਇਸ ਦੁਕਾਨ ਤੇ ਅੱਗ ਲੱਗੀ ਹੈ, ਤਾਂ ਮੌਕੇ ਤੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਔਰ ਲਗਾਤਾਰ ਅੱਗ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਹਨ। ਔਰ ਹਾਲੇ ਤੱਕ ਵੀ ਕਿਉਂਕਿ ਦੁਕਾਨ ਬਹੁਤ ਵੱਡੀ ਸੀਗੀ ਔਰ ਦੁਕਾਨ ਦੇ ਹਰ ਪਾਸੇ ਦੇਖਿਆ ਜਾਵੇ ਤਾਂ ਹ- ਸਾਰਾ ਸਮਾਨ ਜਿਹੜਾ ਹੈ ਉਹ ਜਲ ਕੇ ਰਾਖ ਹੋ ਚੁੱਕਿਆ ਹੈ ਔਰ ਲਗਾਤਾਰ ਅੱਗ ਜਿਹੜੀ ਹੈ ਵਿੱਚ ਬੁਝ ਜਾਂਦੀ ਔਰ ਦੁਬਾਰਾ ਫਿਰ ਕਿਸੇ ਨਾ ਕਿਸੇ ਕੋਨੇ ਦੇ ਵਿੱਚੋਂ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਾਰਨ ਇੱਥੇ ਮੌਕੇ ਤੇ ਹਰ ਕੋਈ ਅਲਰਟ ਹੈ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਪ੍ਰਯਾਸ ਕਰ ਰਹੀਆਂ ਨੇ ਤਾਂ ਜੋ ਜੋ ਇਸ ਦੁਕਾਨ ਨੂੰ ਅੱਗ ਲੱਗੀ ਹੈ ਉਸ ਤੇ ਕਾਬੂ ਪਾਇਆ ਜਾਏ। ਇੱਥੋਂ ਦੇ ਹੋਰ ਵੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਾਂਗੇ। ਤੇ ਦੇਖ ਸਕਦੇ ਹੋ ਕਿ ਯਤਨ ਕੀਤੇ ਜਾ ਰਹੇ ਨੇ, ਕਿਉਂਕਿ ਇੱਕ ਵੱਡਾ ਨੁਕਸਾਨ ਹੈ, ਕਿਉਂਕਿ ਲਾਗੇ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚੇ ਔਰ ਲਗਾਤਾਰ ਇਹ ਯਤਨ ਕੀਤੇ ਜਾ ਰਹੇ ਨੇ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਗੱਲ ਕੀਤੀ ਜਾਵੇ ਦੁਕਾਨ ਦੀ ਤਾਂ ਦੁਕਾਨ ਦਾ ਸਾਰਾ ਸਮਾਨ ਜਿਹੜਾ ਹੈ ਜਲ ਕੇ ਰਾਖ ਹੋ ਚੁੱਕਿਆ ਹੈ ਔਰ ਹਰ ਪਾਸੇ ਮਾਲਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਜੋ ਇਹ ਇੱਕਦਮ ਸਦਮਾ ਕਹਿ ਸਕਦੇ ਹਾਂ ਲੱਗਾ ਕਿ ਕਿਉਂਕਿ ਬਹੁਤ ਵੱਡਾ ਨੁਕਸਾਨ ਹੈ। ਅਚਾਨਕ ਅਚਨਚੇਤ ਘਟਨਾ ਵਾਪਰੀ ਹੈ ਔਰ ਸ਼ਾਰਟ ਸਰਕਟ ਦੇ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਹੀ ਇਸ ਦੁਕਾਨ ਤੇ ਅੱਗ ਲੱਗੀ। ਦੱਸਦੇ ਕਿ ਪਲਾਈਵੁੱਡ ਦੀ ਦੁਕਾਨ ਸੀ ਅੰਮ੍ਰਿਤਸਰ ਦੇ ਰਿਆਲਟੋ ਚੌਂਕ ਤੇ, ਜੋ ਕਿ ਇਹ ਤੜਕ ਸਵੇਰ ਨੂੰ ਇਹ ਹਾਦਸਾ ਵਾਪਰਿਆ ਹੈ ਔਰ ਦੁਕਾਨਦਾਰ ਦਾ ਕਾਫੀ ਨੁਕਸਾਨ ਹੋਇਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।